ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਹਤ ਅਤੇ ਸਿੱਖਿਆ, ਕਹਿਣ ਨੂੰ ਤਾਂ ਸਾਡੇ ਸੰਵਿਧਾਨ ਦੇ ਵਿੱਚ ਵੀ ਇਹ ਸਟੇਟ ਪਾਲਿਸੀ ਹੈ, ਯਾਨੀ ਕਿ ਭਾਰਤ ਜੋ ਸੂਬਿਆਂ ਦਾ ਮਿਲਿਆ ਹੋਇਆ ਇੱਕ ਸੰਗਠਨ ਹੈ, ਉਸ ਨੇ ਇਹ ਦੋ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਉਹ ਕਲੀਅਰਲੀ ਸੰਵਿਧਾਨ ਦੇ ਵਿੱਚ ਸੂਬਿਆਂ ਤੇ ਛੱਡੀਆਂ ਹੋਈਆਂ। ਪਰ ਲੰਮੇ ਸਮੇਂ ਤੋਂ ਨਾ ਤਾਂ ਇਸ ਦੀ ਪਾਲਣਾ ਹੋ ਰਹੀ ਹੈ ਅਤੇ ਇਸ ਦੇ ਵਿੱਚ ਕੁਝ ਸੋਧਾਂ ਕਰਕੇ ਇਸ ਦੇ ਵਿੱਚ ਤਬਦੀਲੀਆਂ ਵੀ ਕਰ ਦਿੱਤੀਆਂ ਗਈਆਂ। ਜਿਵੇਂ ਕਿ ਇੱਕ ਰੀਸੈਂਟ ਤਬਦੀਲੀ ਹੈ ਭਾਰਤ ਪੱਧਰ ਤੇ ਨੀਟ ਦਾ ਟੈਸਟ ਮੈਡੀਕਲ ਦਾਖਲਿਆਂ ਵਾਸਤੇ, ਤੇ ਇਸੇ ਤਰੀਕੇ ਨਾਲ ਕੁਝ ਕੇਂਦਰ ਦੀਆਂ ਸਕੀਮਾਂ ਜਿਵੇਂ ਆਯੁਸ਼ਮਾਨ ਭਾਰਤ ਤੇ ਕੁਝ ਹੋਰ ਸਕੀਮਾਂ, ਇਸ ਦਿੱਲੀ ਤੋਂ ਆਮ ਆਦਮੀ ਪਾਰਟੀ ਦੀਆਂ ਆਮ ਆਦਮੀ ਕਲੀਨਿਕਾਂ ਉਹਨਾਂ ਦੇ ਤਰਜ਼ ਤੇ ਬਣਾਈਆਂ ਹੋਈਆਂ। ਤਾਂ ਇਹ ਮਸਲਾ ਕੀ ਹੈ? ਜੇ ਸੂਬਿਆਂ ਨੇ ਸਿਹਤ ਦੀ ਪਾਲਿਸੀ ਬਣਾਉਣੀ ਹੈ ਤਾਂ ਕੇਂਦਰ ਤੋਂ ਸਿਹਤ ਦੀ ਪਾਲਿਸੀ ਕਿਉਂ ਬਣਦੀ ਹੈ? ਕਿਉਂ? ਕਿਉਂਕਿ ਸਾਡੇ ਫੈਡਰਲਿਜ਼ਮ ਨੂੰ ਖੋਰਾ ਲੱਗ ਰਿਹਾ। ਤਾਂ ਮੈਂ ਜੇ ਐਜ਼ਿਊਮ ਕਰਾਂ, ਮੈਂ ਇੱਕ ਸੁਪਨਾ ਲਵਾਂ ਕਿ ਦੇਸ਼ Punjab ਆਜ਼ਾਦ ਹੈ, ਉਸ ਆਜ਼ਾਦ ਦੇਸ਼ Punjab ਦੇ ਵਿੱਚ ਸਿਹਤ ਕਿਹੋ ਜਿਹੀ ਹੋਣੀ ਚਾਹੀਦੀ ਹੈ, ਸਿਹਤ ਦੀਆਂ ਪਾਲਿਸੀਆਂ ਕੀ ਹੋਣੀਆਂ ਚਾਹੀਦੀਆਂ, ਸਿਹਤ ਨਾਲ ਸੰਬੰਧਿਤ ਬਾਕੀ ਜਿਹੜੇ ਮਸਲੇ ਹੈ ਕੁਝ ਜਿਵੇਂ ਐਡਵਰਟਾਈਜ਼ਮੈਂਟ ਹੈ ਇਹਨਾਂ ਦਾ ਜਾਂ ਮਿਲਾਵਟ ਹੈ, ਇਹਦੇ ਤੇ ਕੀ ਪਾਲਿਸੀ ਹੋਣੀ ਚਾਹੀਦੀ ਹੈ। ਤਾਂ ਮੈਂ ਹੁਣ ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਮੈਨੂੰ ਦੇਸ਼ Punjab ਦੀ ਸਿਹਤ ਪਾਲਿਸੀ ਬਣਾਉਣ ਦਾ ਇੰਚਾਰਜ ਲਗਾ ਦਿੱਤਾ ਗਿਆ, ਤਾਂ ਮੈਂ ਕੀ ਕਰਾਂਗੀ? ਸਭ ਤੋਂ ਪਹਿਲਾਂ ਤਾਂ ਦੋ ਤਰ੍ਹਾਂ ਦੇ ਹਸਪਤਾਲ ਹੋਣਗੇ, ਇੱਕ ਜਿਹੜੇ ਮੁੱਢਲੀਆਂ ਬਿਮਾਰੀਆਂ ਨੂੰ ਡਾਇਗਨੋਸ ਕਰਨ ਤੇ ਇੱਕ ਜਿਹੜੇ ਕੰਪਲਿਕੇਟਿਡ ਵੱਡੀਆਂ ਬਿਮਾਰੀਆਂ ਨੂੰ ਡਾਇਗਨੋਸ ਕਰਨ। ਇਹ ਨਹੀਂ ਕਿ ਸਾਡੇ ਇੱਥੇ ਹੁਣ ਵੀ ਹੈ ਨਹੀਂ, ਇਸ ਤਰ੍ਹਾਂ ਦਾ ਸਿਸਟਮ ਬਣਿਆ ਸੀ ਸ਼ੁਰੂ ਸ਼ੁਰੂ ਵਿੱਚ, ਪਰ ਉਹ ਸਿਸਟਮ ਹੁਣ ਖਰਾਬ ਹੋ ਚੁੱਕਿਆ ਹੈ। ਜਿਹੜਾ ਮੁੱਢਲੀਆਂ ਬਿਮਾਰੀਆਂ ਨੂੰ ਡਾਇਗਨੋਸ ਕਰਨ ਦਾ ਸਿਸਟਮ ਹੈ, ਉਸ ਲਈ ਸਰਕਾਰ ਵੱਲੋਂ ਬਹੁਤ ਜ਼ਿਆਦਾ ਘੱਟ ਫੰਡ ਆਉਂਦਾ ਹੈ, ਤੇ ਜਿਹੜੇ ਵੱਡੀਆਂ ਬਿਮਾਰੀਆਂ ਦੇ ਹਸਪੀਟਲ ਹੈ ਉਹ ਹੁਣ ਸਰਕਾਰੀ ਨਹੀਂ ਰਹੇ, ਉਹ ਜ਼ਿਆਦਾਤਰ ਜਾਂ ਤਾਂ ਸੈਮੀ ਪ੍ਰਾਈਵੇਟ ਹੈ ਤੇ ਜਾਂ ਉਹ ਕਾਰਪੋਰੇਟ ਘਰਾਣਿਆਂ ਦੇ ਨਾਲ ਚੱਲ ਰਹੇ ਹੈ ਤੇ ਬਹੁਤ ਜ਼ਿਆਦਾ ਮਹਿੰਗੇ ਹੈ ਤੇ ਆਮ ਆਦਮੀ ਦੀ ਪਹੁੰਚ ਤੋਂ ਬਹੁਤ ਪਰੇ ਹੈ। ਇਸ ਸਮੱਸਿਆ ਕਰਕੇ ਜਿਹੜੇ ਮੁੱਢਲੀਆਂ ਬਿਮਾਰੀਆਂ, ਉਹ ਡਾਇਗਨੋਸ ਹੋਣ ਵਿੱਚ ਦੇਰੀ ਹੋ ਜਾਂਦੀ ਹੈ ਤੇ ਜਿਹੜੀਆਂ ਵੱਡੀਆਂ ਬਿਮਾਰੀਆਂ, ਉਹਨਾਂ ਦਾ ਇਲਾਜ ਸਾਰੀ ਜਨਤਾ ਦੀ ਪਹੁੰਚ ਵਿੱਚ ਨਹੀਂ ਹੈਗਾ। ਤਾਂ Des Punjab ਲਈ ਅਸੀਂ ਮੁੱਢਲੀ ਸਿਹਤ ਸਹੂਲਤ ਹੈ ਜਿਹੜੀ, ਉਹ ਪਿੰਡ ਪੱਧਰ ਤੇ ਕਰਾਂਗੇ। ਹਰ ਪਿੰਡ ਦੇ ਵਿੱਚ ਸਿਹਤ ਸਹੂਲਤ ਹੋਏਗੀ ਤੇ ਉੱਥੇ ਜਿਹੜੇ ਵੀ ਡਾਕਟਰ ਟ੍ਰੇਨਿੰਗ ਕਰਕੇ ਨਿਕਲਦੇ ਆ, ਉਹਨਾਂ ਦੀ ਇੰਟਰਨਸ਼ਿਪ ਦੀ 1 ਸਾਲ ਦੀ ਟ੍ਰੇਨਿੰਗ ਵੀ ਉੱਥੇ ਲਾਈ ਜਾਏਗੀ ਤੇ ਉਸ ਦੇ ਨਾਲ ਇੱਕ ਸੀਨੀਅਰ ਡਾਕਟਰ ਹੋਏਗਾ, ਜਿਹੜਾ ਸ਼ੁਰੂ ਦੇ ਵਿੱਚ ਅਜੇ ਜਿਸਨੇ ਹੁਣੇ ਹੀ ਪਾਸ ਕੀਤਾ, ਉਸ ਦੀ ਡਿਊਟੀ ਲੱਗੇਗੀ, ਕਿਉਂਕਿ ਡਾਕਟਰਾਂ ਦਾ ਤੇ ਨਰਸਾਂ ਦਾ ਉੱਥੇ ਹੋਣਾ ਵੀ ਜ਼ਰੂਰੀ ਹੈ। ਤੇ ਹੁਣ ਜੇ ਡਾਕਟਰ ਤੇ ਨਰਸਾਂ ਉੱਥੇ ਨਹੀਂ ਰਹਿ ਰਹੇ, ਤਾਂ ਉਸ ਨੂੰ ਮਸਲੇ ਨੂੰ ਵੀ ਵੇਖਣ ਦੀ ਲੋੜ ਹੈ ਕਿ ਡਾਕਟਰ ਹੈ ਜਿਹੜੇ, ਉਹ ਉੱਥੇ ਕਿਉਂ ਨਹੀਂ ਰਹਿੰਦੇ, ਕਿਉਂਕਿ ਪਿੰਡਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਸਾਨੂੰ ਉਹੋ ਜਿਹੀਆਂ ਸਹੂਲਤਾਂ ਨਹੀਂ ਹੈਗੀਆਂ, ਸਾਡੇ ਬੱਚਿਆਂ ਦੀ ਪੜ੍ਹਾਈ ਨਹੀਂ ਹੋ ਰਹੀ ਜਾਂ ਅਸੀਂ ਉੱਥੇ ਰਹਿਣਾ ਨਹੀਂ ਚਾਹੁੰਦੇ। ਤਾਂ ਜਿਹੜੇ ਨਵੇਂ ਡਾਕਟਰ ਆਉਣਗੇ, ਉਹਨਾਂ ਲਈ ਉਹ ਕੰਪਲਸਰੀ ਹੋਵੇ ਕਿ 1 ਸਾਲ ਦੀ ਇੰਟਰਨਸ਼ਿਪ ਹੈ ਜਿਹੜੀ, ਉਹ ਵੀ ਉਹਨਾਂ ਨੇ ਉਹਦੇ ਵਿੱਚੋਂ ਅੱਧਾ ਸਮਾਂ ਜਿਹੜਾ ਉਹਨਾਂ ਨੇ ਪਿੰਡਾਂ ਦੇ ਵਿੱਚ ਕੰਮ ਕਰਨ ਤੇ ਲਾਉਣਾ ਹੈ, ਵੱਖ-ਵੱਖ ਡਿਸਪੈਂਸਰੀਆਂ ਵਿੱਚ। ਤੇ ਜਿਹੜੇ ਨਵੇਂ ਪਾਸ ਕੀਤੇ ਡਾਕਟਰ ਹੈ, ਜਿਨ੍ਹਾਂ ਨੂੰ ਡਿਗਰੀ ਮਿਲ ਚੁੱਕੀ ਹੈ, ਉਹਨਾਂ ਨੇ ਵੀ ਸ਼ੁਰੂ ਦੇ 2 ਸਾਲ ਹੈ ਜਿਹੜੇ, ਉਹ ਪਿੰਡਾਂ ਦੇ ਵਿੱਚ ਨੌਕਰੀ ਕਰਨੀ ਹੈ। ਉਸ ਵੇਲੇ ਨਾ ਤਾਂ ਉਹਨਾਂ ਤੇ ਕੋਈ ਜ਼ਿਆਦਾ ਪਰਿਵਾਰ ਦਾ ਬੋਝ ਹੁੰਦਾ ਹੈ ਤੇ ਨਾ ਹੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਮਸਲਾ ਹੁੰਦਾ ਹੈ। ਇਹ ਪਹਿਲਾਂ ਚੱਲਦਾ ਸੀ, ਖਤਮ ਕਿਉਂ ਹੋ ਗਿਆ? ਇਹ ਨੀਟ ਦੇ ਐਗਜ਼ਾਮ ਕਰਕੇ। ਤਾਂ ਜੇ ਇਹ ਨੀਟ ਦਾ ਐਗਜ਼ਾਮ ਹੈ ਜਿਹੜਾ, ਇਹ ਉਹਦੀ ਸ਼ਰਤ ਕੱਢ ਦਿੱਤੀ ਜਾਵੇ ਡਾਕਟਰੀ ਦੇ ਦਾਖਲਿਆਂ ਵਾਸਤੇ, ਤੇ ਪਿੰਡਾਂ ਦੇ ਵਿੱਚ ਕੰਮ ਕਰਨ ਵਾਲੇ ਡਾਕਟਰਾਂ ਦੇ ਐਕਸਪੀਰੀਅੰਸ ਦੇ ਨੰਬਰ ਉਹਨਾਂ ਦੇ ਉੱਚ ਵਿੱਦਿਆ ਲਈ ਜੋੜ ਦਿੱਤੇ ਜਾਣ, ਤਾਂ ਇਹ ਮਸਲਾ ਹੱਲ ਹੋ ਜਾਏਗਾ। ਪਿੰਡਾਂ ਦੇ ਵਿੱਚ ਜਿਹੜੀਆਂ ਕਲੀਨਿਕਸ ਹੈਗੀਆਂ, ਉਹਨਾਂ ਦੇ ਵਿੱਚ ਥੋੜ੍ਹੇ ਜਿਹੇ ਡਿਪਾਰਟਮੈਂਟ ਵੱਖ-ਵੱਖ ਬਣਾਏ ਜਾ ਸਕਦੇ ਆ, ਜਿਵੇਂ ਫਿਜ਼ੀਓਥੈਰੇਪੀ ਦਾ, ਐਕਿਊਪ੍ਰੈਸ਼ਰ ਦਾ, ਜਾਂ ਜਿਹੜੇ ਹੋਮਿਓਪੈਥੀ ਵਾਲੇ ਆ ਜਾਂ ਆਯੁਰਵੈਦ ਵਾਲੇ ਆ, ਉਹਨਾਂ ਦੇ ਜਾਣਕਾਰ ਆ ਜਿਹੜੇ, ਉਹ ਵੀ ਮੁੱਢਲੀ ਸਟੇਜ ਵਾਲੇ ਉੱਥੇ ਹੋਣੇ ਚਾਹੀਦੇ ਆ ਤੇ ਬੰਦਾ ਸਿਲੈਕਟ ਕਰ ਸਕੇ ਕਿ ਮੈਂ ਕਿਹੜੇ ਟਾਈਪ ਦਾ ਇਲਾਜ ਲੈਣਾ ਹੈ। ਉੱਥੋਂ ਜਿਹੜੇ ਮਰੀਜ਼ ਨਿਕਲਣਗੇ, ਉਹਨਾਂ ਨੂੰ ਰੈਫਰ ਕੀਤਾ ਜਾਵੇ ਜ਼ਿਲ੍ਹਾ ਪੱਧਰ ਤੇ। ਜ਼ਿਲ੍ਹਾ ਪੱਧਰ ਦੇ ਹਸਪਤਾਲਾਂ ਤੇ ਲੋਡ ਘੱਟ ਜਾਏਗਾ। ਉੱਥੋਂ ਜਿਹੜੇ ਜ਼ਿਆਦਾ ਸੀਰੀਅਸ ਮਰੀਜ਼ ਨਿਕਲਣਗੇ, ਉਹਨਾਂ ਨੂੰ ਮੈਡੀਕਲ ਇੰਸਟੀਚਿਊਟ ਜਾਂ ਜਿਹੜੇ ਵੱਡੇ ਹਸਪਤਾਲ ਹੈ, ਉਹਨਾਂ ਵਿੱਚ ਕੀਤਾ ਜਾਵੇ।
ਤੇ ਪ੍ਰਾਈਵੇਟ ਹਸਪੀਟਲ ਵੀ ਭਾਵੇਂ ਰਹਿ ਜਾਣ ਥੋੜ੍ਹੇ ਜਿਹੇ। ਜਿਹੜੇ ਪ੍ਰਾਈਵੇਟ ਹਸਪੀਟਲ ਰਹਿਣਗੇ, ਉਹਨਾਂ ਦੇ ਵਿੱਚ ਉਹ ਮਹਿੰਗੀ ਹੋਊਗੀ, ਜਿਨ੍ਹਾਂ ਨੇ ਉਹ ਆਪਟ ਕਰਨਾ ਉਹ ਉਸ ਵਿੱਚ ਕਰ ਲੈਣ, ਪਰ ਮੁਕਾਬਲੇ ਤੇ ਜਿਹੜੇ ਦੂਸਰੇ ਹਸਪੀਟਲ ਹੈ ਉਹ ਓਨੇ ਹੀ ਵਧੀਆ ਤੇ ਓਨੇ ਹੀ ਕੁਆਲਿਟੀ ਵਾਲੇ ਹੋਣੇ ਚਾਹੀਦੇ ਆ। ਇਹਦੇ ਜਿਹੜੇ ਪਿੰਡ ਲੈਵਲ ਤੇ ਹਸਪੀਟਲ ਹੈ, ਉਹਦੇ ਵਿੱਚ ਦੋ ਹੋਰ ਸ਼ੋਬੇ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਵਿੱਚ ਉਹਨਾਂ ਨੂੰ ਸਿੱਖਿਆ ਦਿੱਤੀ ਜਾਵੇ ਕਿ ਉਹਨਾਂ ਨੇ ਰੋਗਾਂ ਤੋਂ ਬਚਣਾ ਕਿਵੇਂ ਹੈ ਤੇ ਉਹਨਾਂ ਦੀ ਖੁਰਾਕ ਕੀ ਹੋਣੀ ਚਾਹੀਦੀ ਹੈ। ਇਹ ਦੋਵੇਂ ਸ਼ੋਬੇ ਆ ਜਿਹੜੇ, ਇਹ ਸਕੂਲਾਂ ਵਿੱਚ ਵੀ ਪੜ੍ਹਾਏ ਜਾਣੇ ਚਾਹੀਦੇ ਆ। ਤੇ ਤੀਸਰੀ ਗੱਲ ਜਿਹੜੀ ਹੈਗੀ ਹੈ ਵੀ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਹੈ, ਉਹਦੇ ਵਿੱਚ ਜੈਨਰਿਕ ਮੈਡੀਸਨ ਨੂੰ ਪ੍ਰਫੁੱਲਤ ਕੀਤਾ ਜਾਵੇ ਤੇ ਜਿਹੜੇ ਮਸ਼ਹੂਰੀਆਂ ਹੁੰਦੀਆਂ ਟੀਵੀ ਤੇ ਜਾਂ ਨੈੱਟ ਤੇ, ਸੋਸ਼ਲ ਮੀਡੀਆ ਤੇ ਸਿਹਤ ਦੇ ਸੰਬੰਧ ਵਿੱਚ, ਉਹਨਾਂ ਨੂੰ ਖਤਮ ਕੀਤਾ ਜਾਵੇ, ਕਿਉਂਕਿ ਉਹਨਾਂ ਵਿੱਚੋਂ ਬਹੁਤ ਸਾਰੀਆਂ ਮਸ਼ਹੂਰੀਆਂ ਜਿਹੜੀਆਂ ਉਹ ਮਿਸਲੀਡਿੰਗ ਹੁੰਦੀਆਂ ਤੇ ਉਹ ਮਿਸਲੀਡਿੰਗ ਮਸ਼ਹੂਰੀਆਂ ਦੇ ਨਾਲ ਲੋਕ ਹੈ ਜਿਹੜੇ ਉਹ ਖਰਾਬ ਹੋ ਰਹੇ ਹੈ। ਜਿਹੜੀਆਂ ਕੋਈ ਜੇ ਕਿਸੇ ਦੇ ਸਿਹਤ ਦੀ ਮਸ਼ਹੂਰੀ ਉੱਥੇ ਕਰਨੀ ਵੀ ਹੈ ਜਾਂ ਸਿਹਤ ਦੀ ਜਾਣਕਾਰੀ ਦੇਣੀ ਵੀ ਹੈ, ਤਾਂ ਉਹ ਇੱਕ ਡਾਕਟਰਾਂ ਦਾ ਪੈਨਲ ਬਣੇ, ਜਿਹੜਾ ਡਾਕਟਰਾਂ ਦਾ ਪੈਨਲ ਜਿਸ ਸ਼ੋਬੇ ਦੀ ਉਹ ਮਸ਼ਹੂਰੀ ਹੈ ਉਸ ਸ਼ੋਬੇ ਦੇ ਨਾਲ ਉਹ ਫੈਸਲਾ ਕਰ ਸਕਣ ਕਿ ਹਾਂ, ਇਹ ਗੱਲ ਜਿਹੜੀ ਇਸ ਵੀਡੀਓ ਦੇ ਵਿੱਚ ਕਹੀ ਗਈ ਇਹ ਸਹੀ ਹੈ ਕਿ ਇਹ ਮਿਸਲੀਡਿੰਗ ਹੈ। ਤੇ ਜੇ ਉਹ ਪਾਰਸ਼ਲੀ ਉਹਦੇ ਨਾਲ ਐਗਰੀ ਕਰਦੇ ਆ ਤਾਂ ਉਹ ਉਹਦੇ ਤੇ ਆਪਦੇ ਕਮੈਂਟ ਛੱਡ ਦੇਣ ਕਿ ਇਹਦੇ ਵਿੱਚ ਆਹ ਚੀਜ਼ ਸਹੀ ਹੈ ਤੇ ਇੰਨੀ ਇਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ। ਉਸ ਤੋਂ ਬਾਅਦ ਉਹ ਵੀਡੀਓ ਵੇਖਣ ਵਾਲਾ ਜਿਹੜਾ ਉਹ ਆਪਣੇ ਆਪ ਫੈਸਲਾ ਕਰ ਲਵੇ। ਤਾਂ ਇਹ ਸਿਹਤ ਦੀ ਡੀਸੈਂਟਰਲਾਈਜ਼ਡ ਪਾਲਿਸੀ ਹੋਏਗੀ, ਜਿਸ ਦੇ ਵਿੱਚ ਕੋਈ ਮਤਲਬ ਕਿ ਸਰਕਾਰ ਦਾ ਜਾਂ ਜਿਹੜੀ ਦੇਸ਼ Punjab ਦੀ ਸਰਕਾਰ ਵੀ ਬਣੂਗੀ, ਉਹਦਾ ਵੀ ਉਸ ਤਰੀਕੇ ਨਾਲ ਸਿੱਧਾ ਕੋਈ ਦਖਲ ਨਹੀਂ ਹੋਊਗਾ, ਐਕਸੈਪਟ ਕਿ ਟੈਕਸਾਂ ਦਾ ਥੋੜ੍ਹਾ ਜਿਹਾ ਪੈਸਾ ਜਿਹੜਾ ਉਹ ਸਿਹਤ ਦੇ ਵਾਲੇ ਪਾਸੇ ਪਾਇਆ ਜਾਵੇ। ਸਿਹਤ ਤੇ ਸਿੱਖਿਆ ਦਾ ਬਜਟ ਹੈ ਜਿਹੜਾ ਉਹ ਜ਼ਿਆਦਾ ਹੋਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।